ਕਿਸੇ ਨੇ ਸੱਚਾ ਹੀ ਕਿਹਾ ਕਿ ਪੰਜਾਬੀ ਭੂੰਡਾਂ ਦੇ ਬਾਂਦਰਾਂ ਵਰਗੇ ਹੁੰਦੇ ਆ। ਆ ਪੂਰਾ ਆ ਵੇਖੋ ਵੀ ਰਸਤਾ ਉਧਰ ਏ ਤੇ ਚੜ੍ਹਦੇ ਇਧਰੋਂ ਪਏ। ਦੀਵਾਨ Todarmall ਦੀ ਉਹ ਹਵੇਲੀ, ਉਹ ਦੀਵਾਨ Todarmall ਜਿਹਨੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਵਾਸਤੇ ਦੁਨੀਆ ਦੇ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ। ਹਵੇਲੀ ਨੂੰ ਜਾਣ ਦਾ ਰਸਤਾ ਪੈਦਲ ਹੀ ਹੈ, ਕਿਉਂਕਿ ਪਿਛਲੇ ਬੰਨੇ ਜਿਹੜੇ ਜਿੰਨੇ ਵੀ ਵਹੀਕਲ ਏ ਉਹ ਗਾਂਹ ਆਉਣ ਨਹੀਂ ਦਿੰਦੇ ਤੇ ਸੰਗਤਾਂ ਪੈਦਲ ਚੱਲ ਕੇ ਇੱਧਰ ਨੂੰ ਆਉਂਦੀਆਂ ਨੇ। ਕਾਫੀ ਸਮਾਂ ਪੈਦਲ ਚੱਲਣ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਇਤਿਹਾਸਕ ਜਹਾਜ਼ ਹਵੇਲੀ ਭਾਈ Todarmall ਦੀ। ਸਾਹਮਣੇ ਨਜ਼ਰ ਆ ਰਹੀ ਹੈ ਦੀਵਾਨ Todarmall ਦੀ ਹਵੇਲੀ ਤੇ ਇੱਕ ਜਹਾਜ਼ ਦੇ ਰੂਪ ਵਿੱਚ ਇੱਕ ਇਹਨੂੰ ਜਹਾਜ਼ ਦੀ ਹਵੇਲੀ ਵੀ ਕਿਹਾ ਜਾਂਦਾ ਹੈ, ਕਿਉਂਕਿ ਸ਼ੇਪ ਹੀ ਜਹਾਜ਼ ਤਰ੍ਹਾਂ ਹੀ ਬਣੀ ਹੋਈ ਹੈ। ਤੇ ਹੁਣ ਇਹਦੀ ਸ਼ਾਇਦ ਮੁਰੰਮਤ ਵੀ ਕਰ ਰਹੇ ਨੇ, ਤਾਂ ਕਰਕੇ ਇੱਥੇ ਬਹੁਤ ਵਧੀਆ ਥੱਲੇ ਨੀਹਾਂ ਵੀਆਂ ਕੱਢ ਕੇ। ਤੇ ਆਪਾਂ ਵੱਧ ਰਹੇ ਹਾਂ ਥੋੜਾ ਜਿਹਾ ਅੱਗੇ ਤੇ ਇੱਧਰਲੇ ਬੰਨੇ ਪੁਰਾਣੀਆਂ ਇੱਟਾਂ ਉਸੇ ਟਾਈਮ ਦੀਆਂ ਤਕਰੀਬਨ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਜਦੋਂ ਸ਼ਹੀਦ ਹੋਏ ਸੀਗੇ ਤੇ ਦੀਵਾਨ Todarmall ਇਸ ਘਰ ਦੇ ਵਿੱਚ ਰਹਿੰਦਾ ਹੁੰਦਾ ਸੀ। ਤੇ ਇੱਥੋਂ Fateghar sahib ਜਿਹੜਾ ਗੁਰਦੁਆਰਾ ਜੋਤੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਉਹ ਨਜ਼ਦੀਕ ਹੀ ਆ। ਹੁਣ ਮੁਰੰਮਤ ਹੋ ਰਹੀ ਆ ਇਸ ਟਾਈਮ। ਇੱਧਰਲੇ ਬੰਨੇ ਜਿੱਦਾਂ ਕਾਰਾਗਰੀ ਦੀ ਸ਼ੁਰੂ ਕੀਤੀ ਗਈ ਆ ਤੇ ਜਿਵੇਂ ਜਿਵੇਂ ਗਾਂਹ, ਕਿਉਂਕਿ ਇਤਿਹਾਸ ਨੂੰ ਸੰਭਾਲਣਾ ਬਹੁਤ ਹੀ ਜ਼ਰੂਰੀ ਆ। ਕੋਈ ਟਾਈਮ ਆਪਾਂ ਪਹਿਲਾ ਟਾਈਮ ਬਹੁਤ ਗਵਾ ਚੁੱਕੇ ਆ, ਇਤਿਹਾਸ ਨਹੀਂ ਸੰਭਾਲਿਆ ਗਿਆ, ਪਰ ਜਿਹੜਾ ਆਪਣੇ ਕੋਲ ਬਚਿਆ ਉਹਨੂੰ ਆਪਾਂ ਸੰਭਾਲ ਸਕਦੇ ਆ। ਇਹ ਸਾਹਮਣੇ ਨਜ਼ਰ ਆ ਰਹੀ ਹੈ ਬਣੀ ਹੋਈ ਅਲਮਾਰੀ, ਦਰਵਾਜ਼ਾ। ਆਪਾਂ ਇਸ ਦਰਵਾਜ਼ੇ ਰਾਹੀਂ ਅੰਦਰ ਜਾਵਾਂਗੇ। ਹਵੇਲੀ ਤੁਹਾਨੂੰ ਅੰਦਰੋਂ ਦਿਖਾਉਣੇ ਆ, ਅੰਦਰ ਕਿਸ ਤਰ੍ਹਾਂ ਦੀ ਬਣੀ ਹੋਈ ਹੈ ਹਵੇਲੀ। ਤੇ ਇਧਰਲੇ ਬੰਨੇ ਇਹ ਪਹਿਲਾਂ ਡੂੰਘਾਈ ਦੇ ਵਿੱਚ ਹਵੇਲੀ ਤੇ ਹੁਣ ਇਸ ਦੇ ਉੱਪਰ ਇਹ ਬਣੀਆਂ ਹੋਈਆਂ ਪੌੜੀਆਂ, ਜਿੱਧਰਲੇ ਬੰਨੇ ਆਪਾਂ ਉੱਪਰਲੇ ਬੰਨੇ ਜਾਵਾਂਗੇ ਤੇ ਇੱਕ ਇਧਰਲੇ ਬੰਨੇ ਇੱਕ ਥੱਲੇ ਵਾਲਾ ਜਿਹੜਾ ਪੋਰਸ਼ਨ ਹੈ, ਹੋ ਸਕਦਾ ਪਹਿਲਾਂ ਹੀ ਇੱਥੇ ਇਹਨਾਂ ਦੀ ਰਿਹਾਇਸ਼ ਵਗੈਰਾ ਹੁੰਦੀ ਹੋਵੇ। ਸ਼ੋਰ ਬਹੁਤ ਜ਼ਿਆਦਾ, ਇਸ ਕਰਕੇ ਕਲੀਅਰ ਹੋ ਸਕਦਾ ਨਾ ਸੁਣਦਾ ਹੋਵੇ, ਪਰ ਵੇਖੋ ਕਿੰਨੀ ਮਜ਼ਬੂਤੀ ਨਾਲ ਬਣਾਈ ਗਈ ਹੋਵੇਗੀ ਇਹ ਹਵੇਲੀ। ਇੱਧਰਲੇ ਬੰਨੇ ਪੌੜੀਆਂ ਮੈਨੂੰ ਲੱਗਦਾ ਇਹ ਦੁਬਾਰਾ ਬਾਅਦ ਦੇ ਵਿੱਚ ਬਣਾਈਆਂ ਗਈਆਂ ਨੇ, ਇਹਦੀ ਮੁਰੰਮਤ ਹੋ ਰਹੀ ਹੈ। ਬੰਨੇ ਬਣੀ ਹੈ ਰਸੋਈ ਦੀ ਅਲਮਾਰੀ, ਇਹ ਵਾਲੀ ਰਸੋਈ ਵਾਲੀ ਅਲਮਾਰੀ ਤੇ ਇੱਥੇ ਇੱਕ ਘੁਰਨਾ ਜਿਹਾ ਹੀ ਬਣਿਆ ਹੋਇਆ, ਹੋਰ ਤਾਂ ਕੁਛ ਹੈ ਨਹੀਂ। ਤੇ ਇੱਧਰ ਪਾਣੀ ਦਾ ਹੋਜ ਤੇ ਪਾਣੀ ਦਾ ਪ੍ਰਬੰਧ ਹੋਏਗਾ। ਇੱਧਰ ਚੁੱਲ੍ਹਾ ਤੇ ਬਾਹਰ ਇੱਧਰ ਜਾਓ, ਬਾਹਰ ਜਾਣ ਵਾਸਤੇ ਰਸਤਾ। ਇਹ ਪੁਰਾਣੀ ਹਵੇਲੀ ਦੀਵਾਨ Todarmall ਦੀ। ਇੱਧਰਲੇ ਬੰਨੇ ਪਾਣੀ, ਜਿੱਥੇ ਪਾਣੀ ਇਕੱਠਾ ਕੀਤਾ ਜਾਂਦਾ ਸੀ। ਇੱਧਰਲੇ ਬੰਨੇ ਬਾਹਰ ਜਾਣ ਦਾ ਰਸਤਾ ਹੈ, ਇੱਧਰ ਦੇ ਵੀ ਬਾਹਰ ਜਾ ਸਕਦੇ ਆ ਤੇ ਇੱਧਰਲੇ ਬੰਨੇ ਅੰਦਰ ਜਾਣ ਦਾ। ਇੱਥੇ ਰਸੋਈ ਬਣੀ ਹੋਈ ਸੀਗੀ ਇਸ ਹਵੇਲੀ ਦੀ, ਇਸ ਜਗ੍ਹਾ ਤੇ ਰਸੋਈ ਬਣਾਈ ਹੋਈ। ਪਹਿਲੇ ਟਾਈਮਾਂ ਦੇ ਵਿੱਚ ਰਸੋਈ ਵੇਖੋ ਕਿਵੇਂ ਹੁੰਦੀ ਸੀ। ਅੱਜ ਤੋਂ ਪੰਜ ਸੌ ਸਾਲ ਤਕਰੀਬਨ, ਚਾਰ ਸੌ ਸਾਲ, ਛੇ ਸੌ ਸਾਲ ਪਹਿਲਾਂ ਦੇ ਘਰ ਇਸੇ ਤਰ੍ਹਾਂ ਦੇ ਹੁੰਦੇ ਸੀ। ਤੇ ਇੱਕ ਪਾਣੀ ਰਸੋਈ ਦੇ ਸਾਹਮਣੇ ਹੌਜ ਬਣਿਆ ਹੋਇਆ ਸੀ ਤੇ ਇੱਕ ਆਹ ਹੋਦੀ ਇੱਧਰਲੇ ਬੰਨੇ ਪਾਣੀ ਦੀ ਬਣੀ ਹੋਈ ਹੈ। ਦੋ ਹੋਦੀਆਂ ਬਣੀਆਂ ਹੋਈਆਂ ਇਸ ਹਵੇਲੀ ਦੇ ਵਿੱਚ ਪਾਣੀ ਵਾਸਤੇ।
ਇਹਨੇ ਸੱਚਾ ਹੀ ਕਿਹਾ ਕਿ ਪੰਜਾਬੀ ਭੂੰਡਾਂ ਦੇ ਬਾਂਦਰਾਂ ਵਰਗੇ ਹੁੰਦੇ ਆ। ਆ ਪੂਰਾ ਆ ਵੇਖੋ ਵੀ ਰਸਤਾ ਉਧਰ ਏ ਤੇ ਚੜ੍ਹਦੇ ਇਧਰੋਂ ਪਏ, ਹੁਣੇ ਲੱਤ ਬਾਂਹ ਤੜਾ ਲੈਣਗੇ ਤੇ ਇਹਨਾਂ ਦਾ ਇੱਥੇ ਸ਼ਹੀਦੀ ਦਿਹਾੜਾ ਬਣ ਜਾਣਾ। ਇਹ ਗਲਤ ਗੱਲਾਂ ਜਿਹੜੀਆਂ ਨੇ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ। ਰਸਤੇ ਥਾਣੀ ਤੁਸੀਂ ਆਓ ਗੁਰੂਓ, ਇੰਨੀ ਇਤਿਹਾਸਕ ਜਗ੍ਹਾ ਤੇ ਆਏ ਜੇ, ਤੇ ਕੀ ਸਾਬਤ ਕਰਦੇ ਆਪਾਂ ਆਣ ਕੇ ਇੱਥੇ। ਆਹ ਵੇਖ ਲਓ ਵੀ ਆ ਕੀ ਇਹ ਕਰਦੇ ਪਏ ਆਣ ਕੇ, ਪਖੰਡ ਹੀ ਹੈ ਨਿਰਾ ਵੀ ਤੁਸੀਂ ਜਾਣਾ ਤੁਸੀਂ ਉਧਰੋਂ ਦੀ ਜਾਓ।
ਚੱਲ ਚੱਲ ਯਾਰ।
ਇਸ ਹਵੇਲੀ ਦਾ ਲਾਂਗਰੀ ਨੌਕਰ ਦਾ ਕਮਰਾ, ਇਸ ਕਮਰੇ ਦੇ ਵਿੱਚ ਜਿਹੜਾ ਲੰਗਰ ਬਣਾਉਂਦਾ ਸੀਗਾ ਉਹਦਾ ਕਮਰਾ ਸੀ ਉਹਨਾਂ ਟਾਈਮਾਂ ਦੇ ਵਿੱਚ। ਤੇ ਇੱਟਾਂ ਵੇਖੋ, ਇਹ ਨਾਨਕਸ਼ਾਹੀ ਇੱਟ ਕਹਿੰਦੇ ਨੇ ਵੀ ਜਿਹੜੀ ਟਾਇਲ ਹੁੰਦੀ ਸੀ ਬਿਲਕੁਲ ਪਤਲੀ ਟਾਇਲ, ਉਹਦੇ ਨਾਲ ਬਣਾਇਆ ਗਿਆ ਘਰ ਇਹ। ਦੀ ਮੁਰੰਮਤ ਵਾਸਤੇ ਹੁਣ ਜਿਵੇਂ ਆ ਲੋਹੇ ਦੀਆਂ ਪਲੇਟਾਂ ਲਾ ਕੇ ਨਾਲ ਸਕਰੂ ਲਾਏ ਜਾ ਰਹੇ ਨੇ। ਤੇ ਹੁਣ ਮੁਰੰਮਤ ਇਹਨਾਂ ਸ਼ੁਰੂ ਕੀਤੀ ਹੋਈ ਹੈ ਕਿਉਂਕਿ ਦੁਬਾਰਾ ਡਿੱਗਣੀਆਂ ਸ਼ੁਰੂ ਹੋ ਗਈਆਂ ਸੀ। ਕਾਫੀ ਟਾਈਮ ਹੋ ਗਿਆ ਇਸ ਬਣੀ ਹਵੇਲੀ ਨੂੰ, ਇਸ ਕਰਕੇ ਹੁਣ ਇਹਦੀ ਰਿਪੇਅਰ ਵੀ ਹੋ ਰਹੀ ਹੈ। ਬੜੀ ਚੰਗੀ ਗੱਲ ਹੈ ਕਿ ਆਪਣਾ ਇਤਿਹਾਸ ਜਿਹੜਾ ਸੰਭਾਲਿਆ ਜਾ ਰਿਹਾ। ਇਸ ਹਵੇਲੀ ਦੇ ਵਿੱਚ ਪੌੜੀਆਂ ਵੀ ਬਣੀਆਂ ਹੋਈਆਂ ਪਿਛਲੇ ਬੰਨੇ ਚੜ੍ਹਨ ਦਾ, ਤੇ ਇਧਰਲੇ ਬੰਨੇ ਰੱਸਾ ਪਾਇਆ ਹੈ ਜੇਕਰ ਸਿੱਧਾ ਕਿਸੇ ਨੇ ਆਪਦੇ ਜੋਰ ਅਜ਼ਮਾਇਸ਼ ਕਰਕੇ ਹਵੇਲੀ ਦੇ ਅੰਦਰ ਆਉਣਾ ਹੋਵੇ। ਤੇ ਸੰਗਤਾਂ ਵੇਖੋ ਆਣ ਕੇ ਦਰਸ਼ਨ ਕਰਦੀਆਂ ਪਈਆਂ ਇਸ ਜਹਾਜ਼ ਹਵੇਲੀ ਦੇ। ਇੱਧਰਲੇ ਬੰਨੇ ਹਵੇਲੀ ਦੀ ਇਹ ਦੂਜੀ ਬਿਲਡਿੰਗ, ਤੇ ਆਹ ਸਾਹਮਣੇ ਵੀਰ ਵੀ ਆਪਾਂ ਨੂੰ ਜਾਣਦੇ, ਕਹਿੰਦੇ ਵੀ ਅਸੀਂ ਤੁਹਾਡੀਆਂ ਵੀਡੀਓ ਵੇਖਦੇ ਹੁੰਦੇ ਆ। ਤੇ ਇੱਧਰਲੇ ਬੰਨੇ ਸਭ ਤੋਂ ਹੇਠਲਾ ਪੋਰਸ਼ਨ, ਆਹ ਵਿਚਲੀ ਤੇ ਆਹ ਦੂਸਰੀ ਮੰਜ਼ਿਲ ਹੈ। ਉਸ ਤੋਂ ਬਾਅਦ ਗਾਂਹ ਉੱਪਰ ਵਾਲੀ ਤੀਜੀ ਮੰਜ਼ਿਲ, ਇਹ ਪਹਿਲੀ ਮੰਜ਼ਿਲ ਇੱਥੇ ਆ, ਇਹ ਹੇਠਲਾ ਪੋਰਸ਼ਨ ਹੈ। ਹੋਰ ਠੀਕ ਠਾਕ ਹੋ? ਵਧੀਆ ਹੋ? ਇਹ ਹਵੇਲੀ ਬਹੁਤ ਵੱਡੀ ਬਣੀ ਹੋਈ ਹੈ, ਤਕਰੀਬਨ ਛੱਤੀ ਕਮਰੇ ਹੈਗੇ ਆ, ਤਿੰਨ ਮੰਜ਼ਿਲਾ ਹੈ। ਤੇ ਇਹ ਆ ਮੁੱਖ ਦਰਵਾਜ਼ੇ ਦਾ ਪਿੱਲਰ ਜਿਹੜਾ ਸਾਹਮਣੇ ਨਜ਼ਰ ਆ ਰਿਹਾ। ਤੇ ਕੰਧਾਂ ਵੀ ਬਹੁਤ ਵੱਡੀਆਂ, ਨੀਆਂ ਬਹੁਤ ਇੰਨੀਆਂ ਡੂੰਘੀਆਂ ਨੇ। ਅੱਧਾ ਪੋਰਸ਼ਨ ਜਿਵੇਂ ਕਹਿ ਦਈਏ ਅੱਧੀ ਹਵੇਲੀ ਹੇਠਲੇ ਬੰਨੇ ਆ, ਉਸ ਤੋਂ ਬਾਅਦ ਚ ਅੱਧੀ ਉੱਪਰ ਆ ਜਾਂਦੀ ਹੈ। ਤੇ ਇੱਕ ਇਹਦੀ ਸ਼ੇਪ ਵੀ ਸਮੁੰਦਰੀ ਜਹਾਜ਼ ਦੀ ਤਰ੍ਹਾਂ ਬਣੀ ਹੋਈ ਹੈ। ਦੀਵਾਨ Todarmall ਦੀ ਉਹ ਹਵੇਲੀ, ਉਹ ਦੀਵਾਨ Todarmall ਜਿਹਨੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਵਾਸਤੇ ਦੁਨੀਆ ਦੇ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ। ਅੱਜ ਵੀ ਉਸ ਉਨੀ ਜਗ੍ਹਾ ਦਾ ਰੇਟ ਕਿਤੇ ਵੀ ਨਹੀਂ ਹੈਗਾ। ਕਹਿੰਦੇ ਦੋ ਅਰਬ ਪੰਜਾਹ ਕਰੋੜ ਦੇ ਵਿੱਚ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ ਤੇ ਉਹ ਅੱਜ ਤੱਕ ਇੰਨੀ ਜਗ੍ਹਾ ਕੋਈ ਵੀ ਨਹੀਂ ਖਰੀਦ ਸਕਿਆ। ਇਹ ਜਿਹੜੀ ਹਵੇਲੀ ਆ ਇਹਨੂੰ ਜਹਾਜ਼ ਵਾਲੀ ਹਵੇਲੀ ਵੀ ਕਿਹਾ ਜਾਂਦਾ। ਜਹਾਜ਼ ਵਾਲੀ ਹਵੇਲੀ ਕਹਿਣ ਦਾ ਭਾਵ ਹੈ ਕਿ ਇੱਕ ਇਹਦਾ ਹਿੱਸਾ ਜਿਹੜਾ ਹੈ ਉਹ ਥੱਲੇ ਮੰਨ ਲਓ ਬਣਿਆ ਆ, ਦੂਜਾ ਉੱਪਰ ਹੈ, ਦੂਜੀਆਂ ਮੰਜ਼ਿਲਾਂ ਉੱਪਰ ਹੈ ਤੇ ਇੱਕ ਜਹਾਜ਼ ਦੀ ਸ਼ੇਪ। ਤੇ ਇਹਦੇ ਵਿੱਚ ਦੋ ਚਿਮਣੀਆਂ ਬਣੀਆਂ ਸੀ ਰਸੋਈ ਵਾਲੀਆਂ, ਜਿਹੜੀਆਂ ਦੋ ਚਿਮਣੀਆਂ ਧੂੰਆਂ ਬਾਹਰ ਨਿਕਲਦਾ ਤੇ ਜਦੋਂ ਚਿਮਣੀਆਂ ਚੱਲਦੀਆਂ ਧੂੰਆਂ ਬਾਹਰ ਨਿਕਲਦਾ ਹੈ, ਇਦਾਂ ਲੱਗਦਾ ਹੈ ਕਿ ਜਿਵੇਂ ਸਮੁੰਦਰੀ ਜਹਾਜ਼ ਚੱਲਦਾ ਹੋਵੇ। ਇਸ ਕਰਕੇ ਇਸ ਹਵੇਲੀ ਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। ਇਹ ਹੈ ਇਸ ਹਵੇਲੀ ਦਾ ਇਤਿਹਾਸ।
ਇਹ ਸੀ ਆਪਣੀ ਵੀਡੀਓ ਦੀਵਾਨ Todarmall ਦੀ ਹਵੇਲੀ ਤੱਕ ਪਹੁੰਚਣ ਦੀ। ਇਹ ਹਵੇਲੀ ਤੁਹਾਨੂੰ ਦਿਖਾ ਦਿੱਤੀ ਹੈ, ਬਹੁਤ ਹੀ ਇਤਿਹਾਸਕ ਹਵੇਲੀ ਹੈ, ਬਹੁਤ ਹੀ ਖੁੱਲੀ ਡੁੱਲੀ ਤੇ ਇੱਕ ਜਹਾਜ਼ ਦੇ ਰੂਪ ਵਿੱਚ ਦਿਖਣ ਵਾਲੀ ਹਵੇਲੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ, subscribe ਸਭ ਕੁਝ ਕਰ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਦੀ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਪਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ। ਜਿੰਨਾ ਚਿਰ ਆਪਾਂ ਸ਼ੇਅਰ ਨਹੀਂ ਕਰਦੇ, ਓਨਾ ਟਾਈਮ ਆਪਣੀ ਅੱਗੇ ਵੀਡੀਓ ਪਹੁੰਚਦੀ ਨਹੀਂ। ਜੇਕਰ ਆਪਣੀ ਵੀਡੀਓ ਕੋ ਵੱਧ ਤੋਂ ਵੱਧ ਵੇਖਣਗੇ ਤਾਂ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਵਿਖਾਵਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।